ਇਹ ਕਰ ਲਓ ਤੁਸੀਂ ਆਪਣਾ ਕੰਮ। ਦੇਖੋ, ਮੈਂ ਆਪਣਾ ਕੰਮ ਛੱਡ ਕੇ ਆਇਆ, ਤੁਸੀਂ ਆਪਣੀ ਜੌਬ ਛੱਡ ਸਕਦੇ
ਵੀਰ ਜੀ ਤੁਸੀਂ ਦੇਖੋ, ਤੁਸੀਂ ਤੁਸੀਂ ਜਿਹੜਾ ਆਪਣਾ ਕੰਮ ਛੱਡ ਕੇ ਆਏ ਹੋ, ਤੁਸੀਂ ਆਪਣੇ ਸਵਾਰਥ ਲਈ ਆਏ ਹੋ, ਤੁਸੀਂ ਆਪਣੀ ਸਵਾਰਥ ਲਈ ਆਏ ਹੋ, ਤੁਸੀਂ ਤੁਸੀਂ ਕੌਮ ਦੇ ਭਲੇ ਲਈ ਨਹੀਂ ਆਏ।
ਤੁਸੀਂ ਆਪਣੀ ਜੌਬ ਛੱਡ ਕੇ ਆ ਜਾਓ। ਯਾਰ, ਤੁਸੀਂ ਆਪਣੀ ਜੌਬ ਛੱਡ ਕੇ ਚੋਰਾਂ ਨੂੰ ਨੰਗੇ ਕਰਨ ਸੀ ਜੀ ਆ ਗਿਆ।
ਵੀਰ ਜੀ
ਤੁਹਾਨੂੰ ਪੰਤਰਾ ਪਿਆਰ, ਤੁਸੀਂ ਆਪਣੀ ਜੌਬ ਛੱਡ ਕੇ ਆ ਜਾਓ।
ਉਹ ਓਕੇ ਓਕੇ, ਇੱਕ ਮਿੰਟ ਇੱਕ ਮਿੰਟ ਗੱਲ ਕਰੋ ਪਹਿਲਾਂ। ਜਿਹੜੀ ਤੁਸੀਂ ਕੀ ਕਹਿ ਰਹੇ ਵੀ ਤੁਸੀਂ ਚੋਰਾਂ ਨੂੰ ਨੰਗੇ ਕਰਨ ਵੀ ਤੇ ਚੋਰਾਂ ਦਾ ਸਾਥ ਵੀ ਲਿਆ।
ਕਿਹੜਾ ਚੋਰ ਦਾ ਜੀ?
ਭਾਜੀ ਕਿ ਹੱਦ ਹੋ ਗਈ ਯਾਰ, ਤੁਹਾਡੀ ਵਾਰੀ ਜਦੋਂ ਆਉਂਦੀ ਚੋਰ ਨਹੀਂ ਉਹ।
ਬਾਬਾ ਜੀ, ਉਹ ਤੁਸੀਂ ਤੁਸੀਂ ਵੀ ਚੋਰ ਹੀ ਹੋ, ਤੁਸੀਂ ਟੈਕਸ ਚੋਰੀ ਕਰਦੇ ਹੋ, ਤੁਸੀਂ ਹੋਰ ਹੋਰ ਤੁਸੀਂ ਕੀ ਕੋਈ ਚੋਰੀ
ਭਾਜੀ ਤੁਸੀਂ ਪ੍ਰੂਫ ਦੇ ਸਕਦੇ ਹੋ ਕੋਈ ਇਸ ਚੀਜ਼ ਦਾ?
ਧੋਖੇ ਬੈਠ
ਨਹੀਂ ਨਹੀਂ, ਤੁਸੀਂ ਕੋਈ ਇਸ ਚੀਜ਼ ਦਾ ਪ੍ਰੂਫ ਦੇ ਸਕਦੇ ਆ? ਪ੍ਰੂਫ
ਦਲਜੀਤ ਸਿੰਘ ਉਧਰ ਦੇ ਨਾਲ ਗੁਰੂ ਘਰ ਨਹੀਂ ਨਾ ਗਿਆ, ਦਲਜੀਤ ਸਿੰਘ ਨਹੀਂ ਆਇਆ ਗੁਰੂ ਘਰ, ਉਹਦੇ ਤੇ ਆਇਆ ਵੀ ਨਹੀਂ।
ਵੀਰ ਜੀ ਸੀਗਾ ਉਹ ਪਿੱਛੇ, ਮੇਰੇ ਕੋਲ ਵੀਡੀਓ ਪਈ, ਪਿੱਛੇ ਖੜਾ ਸੀ, ਗਿਆ ਉੱਥੇ ਉਹ।
ਜਦੋਂ
ਤੁਸੀਂ ਜਿਹੜੀ ਇਹ ਗੱਲ ਤੁਸੀਂ ਕਰਦੇ ਹੋ ਵੀਰ ਜੀ, ਜਿਹੜੀ ਤੁਸੀਂ ਗੱਲ ਕਰਦੇ ਹੋ ਤੁਸੀਂ, ਨਹੀਂ ਨਹੀਂ
ਕੋਲ ਗਏ, ਤੁਸੀਂ ਹਰਨੇਕ ਕੋਲ ਗਏ, ਦਲਜੀਤ ਸਿੰਘ ਆਇਆ ਉੱਥੇ? ਮੈਨੂੰ ਦੱਸੋ
ਵੀਰ ਜੀ, ਉੱਥੇ ਸੀਗਾ, ਪਿੱਛੇ ਗਿਆ, ਪਿੱਛੇ ਖੜਾ ਸੀ ਉਹ।
ਤੁਸੀਂ ਕਿਉਂ ਤੁਸੀਂ ਝੂਠ ਤੇ ਲੱਕ ਵੱਢਿਆ ਹੈ
ਝੂਠ ਤੇ ਨਹੀਂ ਵੀਰ ਜੀ, ਗਏ ਸੀ ਉਹ, ਪਿੱਛੇ ਖੜੇ ਸੀ ਦੁਕਾਨਾਂ ਦੇ ਵਿੱਚ।
ਬਾਬਾ ਜੀ?
ਜੇ ਕਿ ਤੁਸੀਂ ਨਹੀਂ ਨਹੀਂ ਕਮਾਲ ਦੇ ਨਹੀਂ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ।
ਗਿਆ ਨਹੀਂ ਆ ਯਾਰ, ਤੁਸੀਂ ਕਮਾਲ ਕਰੀ ਜਾਂਦੇ ਹੋ
ਜੇ ਜੇ ਪ੍ਰੂਫ ਦੇ ਦਿਆਂ ਮੈਂ, ਜੇ ਪ੍ਰੂਫ ਦੇ ਮਿਲ ਜਵੇ ਚੀਜ਼ ਦਾ,
ਗੁਰੂ। ਤੁਸੀਂ ਪ੍ਰੂਫ ਕਰ ਦਿਓ ਦਲਜੀਤ ਸਿੰਘ ਗਿਆ ਤਾਂ ਗੁਰੂ ਘਰ ਗਿਆ ਹੀ ਨਹੀਂ।
ਫੇਰ ਤੁਸੀਂ ਕੀ ਤੁਸੀਂ ਤੁਸੀਂ ਕੀ ਕਰੋਗੇ ਜੇ ਪ੍ਰੂਫ ਹੋ ਜਵੇ?
ਤੁਸੀਂ ਪ੍ਰੂਫ ਕਰੋ।
ਮੈਂ ਕਰਦਾ ਨਾ, ਮੈਂ ਕਰਦਾ ਨਾ।
ਜੇ ਜੇ ਤੁਸੀਂ ਪ੍ਰੂਫ ਕਰ ਦੋ ਨਾ ਤਾਂ ਮੈਂ ਸਾਰੀ ਜੱਟ ਇੱਥੇ ਹਾਰ ਜਾਣਾ। ਜਾਓ,
ਚਲੋ ਠੀਕ ਹੈ ਜੀ, ਓਕੇ, ਪ੍ਰੋਮਿਸ ਦੇ ਰਹੇ ਹੋ ਜੀ ਸ਼ਾਮ ਨੂੰ?
ਪੱਕਾ ਪੱਕਾ ਗੁਰੂ ਦਲਜੀਤ ਸਿੰਘ ਦਾ ਪਤਾ ਮੈਨੂੰ।
ਓਕੇ ਠੀਕ ਹੈ ਜੀ, thank you ਭਾਜੀ। ਤੁਸੀਂ ਇਹਦਾ ਮਤਲਬ ਤੁਸੀਂ ਨਹੀਂ ਆ ਰਹੇ, ਤੁਸੀਂ ਜਾ ਰਹੇ ਹੋ, ਕੋਈ ਕੋਈ ਪ੍ਰੋਬਲਮ ਨਹੀਂ। Thank you very much.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਮੇਰਾ ਨਾਮ ਅਸ਼ਵਿੰਦਰ ਸਿੰਘ ਆ।
ਹਾਂਜੀ ਭਾਜੀ।
ਮੈਂ ਸਿਰਫ ਇਹ ਗੱਲ ਕਹਿਣਾ ਵੀ ਪਤਾ ਨਹੀਂ ਵੀ ਕਿਹੜੀ ਗੱਲ ਦਾ ਕਿੱਥੇ ਜਾ ਕੇ ਮੁੱਦਾ ਕਿੱਥੇ ਉੱਠਦਾ, ਕਿੱਥੇ ਨਹੀਂ ਉੱਠਦਾ, ਵੀ ਕਿਹੜੀ ਗੱਲ ਤੋਂ ਬੰਦਾ ਦਬ ਜਾਂਦਾ, ਕਿਹੜੀ ਗੱਲ ਤੋਂ ਨਹੀਂ ਦਬ ਜਾਂਦਾ।
ਹਾਂਜੀ
ਹਾਂਜੀ
ਮੇਰੀ ਕਿਸੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਨਾ ਹਰਨੇਕ ਸਿੰਘ ਨਾ ਦਲਜੀਤ ਸਿੰਘ ਨਾਲ, ਪਰ ਵੀ ਮੈਨੂੰ ਨਹੀਂ ਪਤਾ ਵੀ ਭਾਈ ਗੁਰਪ੍ਰੀਤ ਸਿੰਘ ਕਿਉਂ ਇੰਨਾ ਵੀ ਝੂਠ ਬੋਲ ਕੇ ਗਏ ਆ।
ਹਾਂ
ਭਾਈ ਦਲਜੀਤ ਸਿੰਘ ਉੱਥੇ ਹੀ ਸੀਗੇ।
ਹਾਂਜੀ,
ਹਾਂਜੀ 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 ਹਾਂਜੀ
ਇਹ ਜੀ ਹੁਣ ਬਹੁਤ ਵਧੀਆ ਤੁਸੀਂ ਸਾਡੀ ਪ੍ਰੋਬਲਮ ਜਿਹੜੀ ਸੋਲਵ ਕਰ ਦਿੱਤੀ ਹੈ। ਤੇ ਮੈਂ ਦਲਜੀਤ ਸੌਰੀ ਗੁਰਪ੍ਰੀਤ ਸਿੰਘ ਨੂੰ ਬੇਨਤੀ ਕਰਦਾ ਜੀ, ਅੱਜ ਤੋਂ ਪ੍ਰਚਾਰ ਕਰਨਾ ਤੇ ਜਿਹੜੀ ਹਾਰ ਮੰਨ ਕੇ ਗਏ ਉਹ ਲਿਖਤੀ ਰੂਪ ਚ ਭੇਜ ਦਿਓ ਜੀ।
ਹਾਂ, ਨਹੀਂ ਉਹਨਾਂ ਨੂੰ ਕਹਿ ਦਿਓ ਵੀ ਮੇਰਾ ਮੇਰਾ ਨੰਬਰ ਲੈ ਲੈਣ। ਮੈਂ ਤਾਂ ਭਾਈ ਇਹਨੂੰ ਗੁਰਪ੍ਰੀਤ ਸਿੰਘ ਵੀ ਉੱਥੇ ਖੜੇ ਹੋ ਕੇ ਬਾਹਰ ਫਤਿਹ ਬੁਲਾਈ ਸੀ, ਤਾਂ ਦਲਜੀਤ ਸਿੰਘ ਉਹਨਾਂ ਨੂੰ ਵੀ ਫਤਿਹ ਬੁਲਾਈ ਆ।
ਹਾਂਜੀ ਹਾਂਜੀ
ਹਾਂਜੀ
ਤਾਂ ਮੇਰਾ ਤੁਸੀਂ ਨੰਬਰ ਦੇ ਦਿਓ, ਕੋਈ ਗੱਲ ਨਹੀਂ। ਮੈਂ ਉਸ ਗੱਲ ਦੀ ਸੱਚ ਦੀ ਹਾਮੀ, ਮੈਨੂੰ ਇਹ ਨਹੀਂ ਪਤਾ ਵੀ ਝੂਠ ਬੋਲਣ ਦੀ ਲੋੜ ਹੀ ਨਹੀਂ।
ਹਾਂਜੀ
ਜਦ ਬੰਦਾ ਉੱਥੇ ਗਿਆ ਜਿਹੜਾ ਨਾਲ ਆ, ਤੁਸੀਂ ਉਹਨੂੰ ਕਰੋ ਕਿ ਹਾਂ ਅਸੀਂ ਵੀ ਸਾਰੇ ਨਾਲ ਗਏ ਆ, ਇਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ।
ਹਾਂਜੀ
ਹਾਂਜੀ ਹਾਂਜੀ ਠੀਕ ਜੀ, ਓਕੇ, thank you ਭਾਜੀ।
ਠੀਕ ਹੈ ਨਾ, ਕੋਈ ਗੱਲ ਨਹੀਂ।
ਹਾਂਜੀ
ਹਾਂ ਮੈਂ ਆਪਾਂ ਨਾਲ ਗਏ ਆ, ਸਾਨੂੰ ਦੱਸੋ ਵੀ ਆਪਾਂ ਕਹਿੰਦੇ ਵੀ ਹਾਂ ਗਏ ਆ ਨਾਲ, ਝੂਠ ਬੋਲੇ ਬੋਲਣ ਦੀ ਲੋੜ ਨਹੀਂ।
ਹਾਂ ਹਾਂਜੀ ਠੀਕ ਹੈ ਜੀ, ਬਹੁਤ
ਹਾਂਜੀ, ਠੀਕ, ਬਹੁਤ ਬਹੁਤ thank you
ਉਹ Waheguru ਖਾਲਸਾ, ਵਾਹਿਗੁਰੂ ਫਤਿਹ ਜੀ।
ਬਹੁਤ ਸੋਹਣਾ ਜੀ, ਵਾਹਿ ਫਤਿਹ ਜੀ। ਹਾਂਜੀ, ਤੁਸੀਂ ਵੀ ਆਪਣੀ ਗੱਲਬਾਤ ਸਾਡੇ ਨਾਲ ਕਰ ਸਕਦੇ ਹੋ ਜੀ। ਆ ਲਓ ਜੀ, ਸੱਚ ਦਾ ਸੱਚ ਤੇ ਜਿਹੜਾ ਆ ਜੀ।
ਹਾਂਜੀ ਤੇ।
ਹੁਣ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਜਿਹੜੇ ਅਕਸਰ ਕਹਿੰਦੇ ਨੇ ਝੂਠ ਦੀਆਂ ਬਾਤਾਂ ਪਾਉਂਦੇ ਨੇ, ਆ ਲਓ ਜੀ, ਸੱਚ ਸਾਹਮਣੇ ਹੋ ਗਿਆ।